ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ, ਉਹਦੇ ਵਿੱਚੋਂ ਅਗਲੀ ਸਾਖੀ ਜਰਾ ਧਿਆਨ ਨਾਲ ਸੁਣਨਾ ਕਿ ਸਾਡੇ ਆਲੇ ਦੁਆਲੇ ਕੀ ਵਾਪਰ ਰਿਹਾ ਹੈ, ਅਸੀਂ ਉਹ ਤੋਂ ਕੀ ਸਿੱਖਿਆ ਲੈ ਰਹੇ ਹਾਂ, ਜਿਹੜੇ ਕਰ ਰਹੇ ਨੇ ਉਹ ਕਿਸ ਅਕਲ ਦੇ ਮਾਲਕ ਨੇ, ਤੇ ਅੱਜ 21ਵੀਂ ਸਦੀ ਦੇ ਵਿੱਚ ਵੀ ਇਹ ਕੁਛ ਇੱਥੇ ਆਲੇ ਦੁਆਲੇ ਵਾਪਰ ਰਿਹਾ। ਇਹਦਾ ਨਾਮ ਹੈ ਪਸੂ ਮਾਣਸ ਚੰਮ ਪਲੇਟੇ ਅੰਦਰੋਂ ਕਾਲਿਆ। ਇਹ ਗੁਰਬਾਣੀ ਦੀ ਪੰਕਤੀ ਹੈ। ਭਾਵ ਹੈ ਕਿ ਇਹ ਲੋਕ ਵੇਖਣ ਨੂੰ ਇਨਸਾਨ ਲੱਗਦੇ ਨੇ, ਪਰ ਅੰਦਰੋਂ ਤਾਂ ਪਸ਼ੂ ਨੇ। ਇਕੱਠਾਂ ਵਿੱਚ ਬੋਲਣ ਵਾਲੇ ਆਮ ਤੌਰ ਤੇ ਚਿਕਣੀ ਚੋਪੜੀ ਜਿਹੀ ਕਥਾ ਵਾਰਤਾ ਕਰਦੇ ਸੁਣੀਦੇ ਹਨ। ਸਾਫ਼ ਸਪਸ਼ਟ ਕਿਸੇ ਮੰਜ਼ਿਲ ਵੱਲ ਲਿਜਾਣ ਵਾਲੀ ਵਿਚਾਰ ਪੇਸ਼ ਨਹੀਂ ਕਰਦੇ। ਉਹਨਾਂ ਅੰਦਰ ਬੋਲਣ ਵਕਤ ਡਰ ਹੋ ਸਕਦਾ ਹੈ, ਲਾਲਚ ਦੇ ਅਧੀਨ ਹੋ ਸਕਦੇ ਹਨ, ਵਿੱਦਿਆ ਦੀ ਘਾਟ ਵੀ ਉਹਨਾਂ ਦੀ ਹੋ ਸਕਦੀ ਹੈ, ਜਾਂ ਫਿਰ ਕਿਸੇ ਸਾਜ਼ਿਸ਼ ਤਹਿਤ ਲੋਕਾਂ ਨੂੰ ਉਹ ਬਰਬਾਦ ਕਰ ਰਹੇ ਹਨ। ਬ੍ਰਾਹਮਣਾਂ ਦੇ ਪੁਰਾਤਨ ਲਿਖਾਰੀਆਂ ਨੇ ਭਾਰਤ ਦੇ ਅਸਲ ਮਾਲਕ ਦਰਾਵੜਾਂ, ਅੱਜ ਕੱਲ੍ਹ ਸ਼ੂਦਰ, ਨੂੰ ਮਾਨਸਿਕ ਤੌਰ ਤੇ ਪਛਾੜਨ ਵਾਸਤੇ ਅਜਿਹੇ ਮਾਰੂ ਹਥਿਆਰ ਵਰਤੇ। ਜਦੋਂ ਕਿਸੇ ਸ਼ੂਦਰ ਨੇ ਬ੍ਰਾਹਮਣ ਅਤੇ ਧਰਮ ਗ੍ਰੰਥ ਦੀ ਆਖੀ ਮੰਨਣ ਤੋਂ ਨਾਂਹ ਕੀਤੀ, ਉਸ ਨੂੰ ਤਸੀਹੇ ਦਿੱਤੇ ਗਏ, ਉਸ ਦਾ ਘਰ-ਬਾਰ ਉਜਾੜਿਆ ਗਿਆ, ਤੜਪਾ ਤੜਪਾ ਕੇ ਮਾਰ ਦਿੱਤਾ ਗਿਆ। ਮਰਨ ਵਾਲਾ ਤਾਂ ਮਰ ਗਿਆ, ਜਿਨ੍ਹਾਂ ਨੇ ਇਹ ਜ਼ੁਲਮ ਹੁੰਦਾ ਅੱਖੀਂ ਵੇਖਿਆ, ਰੋਂਦੇ ਦੀਆਂ ਚੀਕਾਂ ਸੁਣੀਆਂ, ਉਹ ਅੰਦਰੋਂ ਕੰਬ ਗਏ। ਧੁਰ ਆਤਮਾ ਦੇ ਅੰਦਰ ਖੌਫ ਧਸਦਾ ਚਲਾ ਗਿਆ। ਫਿਰ ਪੰਡਿਤ ਜੀ ਮਹਾਰਾਜ ਨੇ ਜੋ ਹੁਕਮ ਦਿੱਤਾ, ਉਹ ਦੇਵਤਾ ਜੀ ਦਾ ਹੁਕਮ, ਭਗਵਾਨ ਜੀ ਦਾ ਆਦੇਸ਼ ਮੰਨ ਕੇ ਸਵੀਕਾਰ ਕਰਨ ਲੱਗ ਪਏ। ਇਹਨਾਂ ਗੁਲਾਮ ਲੋਕਾਂ ਨੂੰ ਜਾਨਵਰਾਂ ਦੇ ਪਿੱਛੇ ਲਾਇਆ ਗਿਆ, ਰੁੱਖਾਂ ਦੀ ਪੂਜਾ ਕਰਵਾਈ ਗਈ, ਮਨੁੱਖ ਦੇ ਗੁਪਤ ਅੰਗ ਸ਼ਿਵਲਿੰਗ ਦੀ ਪੂਜਾ ਕਰਵਾਈ ਗਈ, ਔਰਤ ਦੇ ਗੁਪਤ ਅੰਗ ਯੋਨੀ ਦੀ ਪੂਜਾ ਕਰਵਾਈ ਗਈ, 84 ਲੱਖ ਜੂਨਾਂ ਦੇ ਗਧੀ ਗੇੜ ਵਿੱਚ ਉਲਝਾਇਆ ਗਿਆ, ਭਗਤੀ ਤਪੱਸਿਆ ਦੇ ਬਹਾਨੇ ਪੁੱਠੇ ਲਟਕਾਇਆ ਗਿਆ, ਨਰਕਾਂ ਦੇ ਡਰਾਵੇ ਦਿੱਤੇ ਗਏ, ਸੁਰਗਾਂ ਦੇ ਲਾਲਚ ਵੀ ਦਿੱਤੇ ਗਏ। ਇੱਕ ਬਹੁਤ ਵਿਸ਼ਾਲ ਮਜ਼ਬੂਤ ਜਾਲ ਤਣਿਆ ਗਿਆ। ਲੋਕੀ ਪੀੜ੍ਹੀ ਦਰ ਪੀੜ੍ਹੀ ਅਜਗਰੀ ਜਕੜ ਵਿੱਚ ਤੜਫਦੇ ਰਹੇ, ਚੀਕਾਂ ਮਾਰਦੇ ਰਹੇ, ਤਰਸਣ ਵਾਲਾ, ਤਰਸ ਕਰਨ ਵਾਲਾ ਕੋਈ ਨਾ ਬੌੜਿਆ। ਹਜ਼ਾਰਾਂ ਸਾਲ ਤੋਂ ਰੱਬ ਨੇ ਵੀ ਇਹਨਾਂ ਲੋਕਾਂ ਦੀ ਫਰਿਆਦ ਨਾ ਸੁਣੀ। ਇਹ ਮਾਰਾਂ ਖਾਂਦੇ ਮਨੁੱਖੀ ਸਰੀਰ ਵਾਲੇ ਪਸ਼ੂ ਬਣਾ ਦਿੱਤੇ ਗਏ।
ਮੌਜੂਦਾ ਸਮੇਂ ਵਿੱਚ ਵੀ ਅਜਿਹੀ ਸੋਚ ਵਾਲਿਆਂ ਦੇ ਕੰਮ ਵੇਖ ਕੇ ਮਨ ਉਦਾਸ ਹੋ ਜਾਂਦਾ ਹੈ। ਅਜੇ ਵੀ ਉਹਨਾਂ ਅਭਾਗਿਆਂ ਦੀ ਸੋਚ ਉਸੇ ਪੱਥਰ ਯੁੱਗ ਵਿੱਚ ਖਲੋਤੀ ਹੋਈ ਵੇਖੀ ਜਾ ਸਕਦੀ ਹੈ। ਇਉਂ ਕਹਿ ਲਈਏ ਕਿ ਸਦੀਆਂ ਦੇ ਮੰਦੇ ਪ੍ਰਚਾਰ ਅਤੇ ਦਹਿਸ਼ਤ ਨੇ ਉਹਨਾਂ ਦੀ ਸੋਚਣ ਸ਼ਕਤੀ ਵਾਲੇ ਸੈੱਲ ਹੀ ਖਤਮ ਕਰ ਦਿੱਤੇ ਹਨ। ਆਲੇ ਦੁਆਲੇ ਬਹੁਤ ਕੁਝ ਵਾਪਰ ਰਿਹਾ ਹੈ। ਜੇਕਰ ਅਸੀਂ ਜ਼ਰਾ ਕੁ ਅੱਖਾਂ ਖੋਲ੍ਹ ਕੇ ਵਿਚਾਰੀਏ ਤਾਂ ਅਜਿਹਾ ਵਰਤਾਰਾ ਸਾਫ਼ ਵੇਖ ਸਕਾਂਗੇ ਜਿਸ ਨੂੰ ਕੋਈ ਇਨਸਾਨ ਖੁਸ਼ੀ ਨਾਲ ਨਹੀਂ ਕਰ ਸਕਦਾ, ਸਿਰਫ ਜਾਨਵਰ ਹੀ ਕਰ ਸਕਦੇ ਨੇ। ਇਨਸਾਨੀ ਜਿਸਮ ਵਿੱਚ ਪਸ਼ੂ ਜਿੰਨਾ ਦਿਮਾਗ ਹੈ ਤੇ ਬਸ, ਅੱਗੇ ਦੀ ਕੋਈ ਗੱਲ ਨਹੀਂ ਸੋਚ ਸਕਦਾ। ਅੱਗੇ ਕੁਝ ਕੁ ਅਜਿਹੀਆਂ ਘਟਨਾਵਾਂ ਮੈਂ ਤੁਹਾਡੇ ਸਨਮੁਖ ਰੱਖ ਰਿਹਾ ਹਾਂ, ਜਿਨ੍ਹਾਂ ਨੂੰ ਪੜ੍ਹ ਕੇ ਪਾਠਕ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹਨ ਕਿ ਇਹਨਾਂ ਨੂੰ ਕਿਸ ਨੇ ਅਜਿਹੀ ਮੱਤ ਦਿੱਤੀ ਭਾਈ, ਆਪਣੀ ਮੱਤ ਇਹਨਾਂ ਦੀ ਕਿੱਥੇ ਦਫਨ ਹੋ ਗਈ, ਕਦੀ ਪਸ਼ੂ ਤੋਂ ਮਨੁੱਖ ਬਣ ਸਕਣਗੇ ਜਾਂ ਨਹੀਂ ਬਣ ਸਕਣਗੇ। ਕਿਸ਼ੋਰ ਸਿਮਰਤੀ ਨਾਮ ਦੇ ਇੱਕ ਬੰਦੇ ਨੇ ਗੁਹਾਟੀ, ਆਸਾਮ ਵਿੱਚ ਕਾਮਾਖਿਆ ਦੇਵੀ ਦੇ ਮੰਦਰ ਵਿੱਚ ਸੋਨੀਆ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਸ਼ਰਧਾ ਵਿੱਚ ਆ ਕੇ ਮੱਝਾਂ ਦੀ ਬਲੀ ਦਿੱਤੀ। ਯਾਦ ਰਹੇ, ਇਹ ਮੰਦਰ ਦੇਵੀ ਦੇ ਗੁਪਤ ਅੰਗ ਯੋਨੀ ਨਾਲ ਸੰਬੰਧਿਤ ਹੈ। ਦੇਵੀ ਦੇ ਇਸ ਅੰਗ ਨੂੰ ਖੂਨ ਅਰਪਣ ਕੀਤਾ ਜਾਂਦਾ ਹੈ ਤਾਂ ਕਿ ਮਨੋਕਾਮਨਾਵਾਂ ਪੂਰੀਆਂ ਹੋ ਸਕਣ। 11 ਮੱਝਾਂ ਦੀ ਬਲੀ ਦੇਣ ਦੇ ਬਾਵਜੂਦ ਦੇਵੀ ਮਾਤਾ ਪ੍ਰਸੰਨ ਨਹੀਂ ਹੋਈ। ਇਸ ਲਈ ਬੀਬੀ ਸੋਨੀਆ ਗਾਂਧੀ ਪ੍ਰਧਾਨ ਮੰਤਰੀ ਬਣਨੋਂ ਰਹਿ ਗਈ। ਇਸੇ ਵਿਅਕਤੀ ਨੇ ਮੁਲਾਇਮ ਸਿੰਘ ਯਾਦਵ ਨੂੰ ਪ੍ਰਧਾਨ ਮੰਤਰੀ ਬਣਾਉਣ ਲਈ ਇਸੇ ਮੰਦਰ ਵਿੱਚ ਦੋ ਵਾਰੀ ਸ਼ਰਧਾ ਨਾਲ ਕੱਟਿਆਂ ਦੀ ਬਲੀ ਦਿੱਤੀ। ਉਹ ਫਿਰ ਵੀ ਪ੍ਰਧਾਨ ਮੰਤਰੀ ਨਾ ਬਣ ਸਕਿਆ। ਇਸ ਦਾ ਹਵਾਲਾ ਪੰਜਾਬੀ ਟ੍ਰਿਬਿਊਨ 14 ਮਈ 2005 ਪੜ੍ਹ ਸਕਦੇ ਹੋ ਤੁਸੀਂ। ਅਗਲੀ ਗੱਲ, ਝਾੜਖੰਡ ਸੂਬੇ ਦੇ ਇੱਕ ਸ਼ਹਿਰ ਧਨਬਾਦ ਵਿਖੇ ਜੋਤਸ਼ੀ ਜੀ ਨੇ ਬੜੀ ਕਮਾਲ ਦੀ ਭਵਿੱਖਬਾਣੀ ਕੀਤੀ। ਇੱਕ ਲੜਕੀ ਦੇ ਉੱਪਰਲੇ ਦੰਦ ਪਹਿਲਾਂ ਉੱਗ ਪਏ ਤੇ ਹੇਠਲੇ ਦੰਦ ਮਗਰੋਂ ਆਏ। ਆਮ ਹਾਲਤਾਂ ਵਿੱਚ ਇਸ ਤਰ੍ਹਾਂ ਨਹੀਂ ਹੋਇਆ ਕਰਦਾ, ਪਰ ਕਿਸੇ ਸਰੀਰਕ ਵਿਗਾੜ ਕਾਰਨ ਅਜਿਹਾ ਹੋ ਜਾਣਾ ਕੋਈ ਅਲੌਕਿਕ ਵਰਤਾਰਾ ਨਹੀਂ ਹੈ। ਲੜਕੀ ਦੇ ਮਾਤਾ-ਪਿਤਾ ਰੱਬ ਦੇ ਦੂਤ ਜੋਤਸ਼ੀ ਜੀ ਕੋਲ ਪਹੁੰਚੇ, ਨਮਸਕਾਰ ਕੀਤੀ, ਮਾਇਆ ਅਰਪਣ ਕੀਤੀ, ਨਾਲ ਹੀ ਆਪਣੀ ਬੇਟੀ ਦੇ ਉੱਪਰਲੇ ਦੰਦ ਪਹਿਲਾਂ ਉੱਗ ਪਏ ਬਾਰੇ ਪੰਡਿਤ ਜੀ ਨੂੰ ਦੱਸਿਆ। ਪੰਡਿਤ ਜੀ ਨੇ ਬ੍ਰਹਮ ਗਿਆਨ ਦੀ ਅਵਸਥਾ ਵਿੱਚ ਜਾ ਕੇ ਤੀਜਾ ਨੇਤਰ ਖੋਲ੍ਹ ਕੇ ਦਸਵੇਂ ਦੁਆਰ ਵਿੱਚੋਂ ਸਹੀ ਖਬਰ ਲੈ ਕੇ ਆਂਦੀ। ਪਰਿਵਾਰ ਵਾਲਿਆਂ ਨੂੰ ਆਖਣ ਲੱਗਾ ਕਿ ਲੜਕੀ ਤੇ ਬਹੁਤ ਖਤਰਨਾਕ ਪ੍ਰੇਤ ਦਾ ਸਾਇਆ ਪੈ ਗਿਆ ਹੈ, ਇਸ ਦੇ ਸਾਰੇ ਨਛੱਤਰ ਅਤੇ ਗ੍ਰਹਿ ਵਿਗੜ ਗਏ ਹਨ। ਹੁਣ ਤੁਸੀਂ ਪਹਿਲਾਂ ਤਾਂ ਦਾਨ ਵਾਸਤੇ ਮਾਇਆ ਦਾ ਪ੍ਰਬੰਧ ਕਰੋ, ਫਿਰ ਦਾਨ ਅਤੇ ਹਵਨ ਲਈ ਸਮੱਗਰੀ ਇਕੱਠੀ ਕਰੋ। ਮੈਂ ਮੰਤਰ ਪੜ੍ਹਾਂਗਾ ਤੇ ਲੜਕੀ ਦੇ ਪ੍ਰੇਤ ਨੂੰ ਭਜਾ ਦੇਵਾਂਗਾ। ਅਗਲੀ ਗੱਲ, ਲੰਮੀ ਉਡੀਕ ਨਾ ਕਰੋ। ਭਾਵੇਂ ਇਹ ਲੜਕੀ 7 ਸਾਲ ਦੀ ਹੈ, ਇਸ ਦਾ ਹੁਣੇ ਵਿਆਹ ਕਰ ਦਿਓ। ਵਿਆਹ ਵੀ ਕਿਸੇ ਮਨੁੱਖ ਦੇ ਬੱਚੇ ਨਾਲ ਨਹੀਂ ਕਰਨਾ, ਸਗੋਂ ਕੁੱਤੇ ਦੇ ਪੁੱਤ ਕੁੱਤੇ ਨਾਲ ਕਰਨਾ ਹੈ। ਬ੍ਰਾਹਮਣ ਦੀਆਂ ਸਾਰੀਆਂ ਆਕਾਸ਼ਬਾਣੀਆਂ ਤੇ ਪਰਿਵਾਰ ਵੱਲੋਂ ਅਮਲ ਕੀਤਾ ਗਿਆ। ਲੜਕੀ ਦੇ ਫੇਰੇ ਯਾਨੀ ਕਿ ਵਿਆਹ ਇੱਕ ਕੁੱਤੇ ਨਾਲ ਕਰ ਦਿੱਤੇ ਗਏ। ਲੜਕੀ ਕੁੱਤੇ ਦਾ ਪੱਲਾ ਯਾਨੀ ਕਿ ਪੂੰਛ ਪਕੜ ਕੇ ਉਸ ਦੇ ਘਰ ਤੋਰ ਦਿੱਤੀ, ਸ਼ਾਇਦ ਸੁਹਾਗ ਰਾਤ ਮਨਾਉਣ ਲਈ। ਅਜਿਹੇ ਲੋਕਾਂ ਨੂੰ ਇਨਸਾਨ ਅਸੀਂ ਮੰਨ ਸਕਦੇ ਹਾਂ ਭਲਾ? ਕਦੀ ਵੀ ਨਹੀਂ। ਅਜਿਹੇ ਪੁਜਾਰੀਆਂ ਨੂੰ ਕਿਹੜਾ ਖਿਤਾਬ ਦੇ ਕੇ ਨਵਾਜੀਏ? ਵੈਸੇ ਵੱਡੇ ਲੋਕ ਵੀ ਇਹੀ ਕੁਝ ਕਰਦੇ ਵੇਖੇ ਜਾ ਸਕਦੇ ਹਨ। ਚੋਟੀ ਦਾ ਫਿਲਮੀ ਕਲਾਕਾਰ ਪਰਿਵਾਰ ਅਮਿਤਾਭ ਬੱਚਨ ਦੀ ਨੂੰਹ ਰਾਣੀ ਨੂੰ ਕੁਝ ਗ੍ਰਹਿ ਚੰਬੜੇ ਹੋਏ ਸਨ। ਉਹਨਾਂ ਤੋਂ ਮੁਕਤ ਕਰਾਉਣ ਲਈ ਬੀਬੀ ਐਸ਼ਵਰੀਆ ਰਾਏ ਦਾ ਵਿਆਹ ਪਹਿਲਾਂ ਇੱਕ ਬੋਹੜ ਨਾਲ ਕੀਤਾ ਗਿਆ, ਫਿਰ ਅਭਿਸ਼ੇਕ ਜੀ ਨਾਲ ਕੀਤਾ। 51 ਲੱਖ ਰੁਪਏ ਅਮਿਤਾਭ ਬੱਚਨ ਨੇ ਮੰਦਰ ਲਈ ਦਾਨ ਦਿੱਤੇ ਸੀ। ਹਵਾਲਾ ਜਗਬਾਣੀ 23 ਫਰਵਰੀ 2006, ਤੁਸੀਂ ਪੜ੍ਹ ਕੇ ਵੇਖ ਲਿਓ। ਅਗਲਾ ਕੀ ਹੋਇਆ ਜੇ ਸਾਡੇ ਬਹੁਤ ਸਾਰੇ ਭਰਾ ਗੁਰਦੁਆਰੇ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਵੀ ਟੇਕਦੇ ਨੇ, ਅਖੰਡ ਪਾਠਾਂ ਦੀਆਂ ਲੜੀਆਂ ਤੇ ਕੋਤਰੀਆਂ ਵੀ ਕਰਦੇ ਨੇ, ਬੜੇ ਕੀਰਤਨ ਦਰਬਾਰ ਤੇ ਨਾਮ ਸਿਮਰਨ ਹੋ ਰਹੇ ਨੇ, ਬਹੁਤ ਸਾਰੇ ਭੈਣ ਭਰਾ ਪੰਜ ਕਕਾਰਾਂ ਵਾਲੀ ਵਰਦੀ ਵੀ ਧਾਰਨ ਕਰੀ ਫਿਰਦੇ ਹਨ, ਪਰ ਨਾਲ ਹੀ ਮੜ੍ਹੀਆਂ ਤੇ, ਕਬਰਾਂ ਤੇ, ਲਾਲਾਂ ਵਾਲੇ ਪੀਰਾਂ ਤੇ, ਗੂਗਿਆਂ ਗਪੌੜਿਆਂ ਤੇ, ਕਾਲੀਆਂ ਗੋਰੀਆਂ ਦੇਵੀਆਂ ਦੇ, ਪਹਾੜਾਂ ਵਾਲੀਆਂ ਦੇ ਮੱਥੇ ਟੇਕਦੇ, ਨੱਕ ਰਗੜਦੇ, ਡੰਡੌਤਾਂ ਕਰਦੇ ਹਰ ਰੋਜ਼ ਵੇਖੇ ਜਾ ਸਕਦੇ ਹਨ। ਦਸਮ ਪਾਤਸ਼ਾਹ ਨੇ ਇੱਕ ਬਾਕਮਾਲ ਖੇਡ ਵਿਖਾ ਕੇ ਅਸਲੀ ਅਤੇ ਨਕਲੀ ਸਿੱਖ ਦੀ ਪਛਾਣ ਦੱਸੀ ਸੀ। ਵੈਸੇ ਤਾਂ ਗੁਰਬਾਣੀ ਵਿੱਚ ਬਹੁਤ ਉਪਦੇਸ਼ ਹਨ ਗੁਰਮੁਖ ਅਤੇ ਮਨਮੁਖ ਦੇ ਫਰਕ ਬਾਰੇ, ਪਰ ਦਸਮ ਪਾਤਸ਼ਾਹ ਨੇ ਖੋਤੇ ਉੱਤੇ ਸ਼ੇਰ ਦੀ ਖੱਲ ਪਹਿਨਾ ਕੇ ਅਜਿਹੀ ਚੋਟ ਮਾਰੀ ਕਿ ਹਰ ਇੱਕ ਦੇ ਅੰਦਰ ਧਸ ਗਈ ਸੀ। ਪੰਜ ਕਕਾਰਾਂ ਵਾਲੇ ਸਿੱਖਾਂ ਨੂੰ ਗਲਤ ਕੰਮ ਕਰਦਿਆਂ ਵੇਖ ਕੇ ਹਰ ਕੋਈ ਕਹਿ ਸਕਦਾ ਹੈ ਕਿ ਆਹ ਤਾਂ ਖੋਤਾ ਸ਼ੇਰ ਦੀ ਖੱਲ ਪਾਈ ਘੁੰਮਦਾ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਜੱਲੂ ਖੇੜਾ ਵਿੱਚ ਇੱਕ ਪਰਿਵਾਰ ਦੀ ਲੜਕੀ ਤੇ ਕੋਈ ਓਪਰੀ ਸ਼ੈ ਆ ਗਈ। ਪੰਡਤਾਂ ਜੋਤਸ਼ੀਆਂ ਅੱਗੇ ਜਾ ਕੇ ਬੇਨਤੀ ਕੀਤੀ ਕਿ ਰੇਖ ਵਿੱਚ ਮੇਖ ਗੱਡ ਦਿਓ, ਲੜਕੀ ਉੱਪਰ ਓਪਰੀ ਸ਼ੈ ਤੋਂ ਬਚ ਜਾਵੇ, ਸੁੱਖੀ ਸਾਂਦੀ ਵਿਆਹੀ ਜਾ ਕੇ ਆਪਣੇ ਘਰ ਜਾ ਵਸੇ। ਸਿੱਖ ਪਰਿਵਾਰ ਸੀ। ਜੋਤਸ਼ੀ ਨੇ ਦੱਸਿਆ ਕਿ ਦਾਨ, ਪੁੰਨ, ਮੰਤਰ, ਜਾਪ, ਸੁੱਖਣਾ, ਦਕਸ਼ਣਾ, ਧਾਗੇ, ਤਵੀਤ ਕਰਨ ਤੋਂ ਬਾਅਦ ਵੀ ਕੁੜੀ ਦੇ ਬੰਧਨਾਂ ਤੋਂ ਮੁਕਤ ਨਹੀਂ ਹੋਣਾ। ਇਹ ਸਾਰਾ ਕੁਝ ਵੀ ਮੈਂ ਪਹਿਲਾਂ ਕਰਾਂਗਾ, ਫਿਰ ਵੀ ਜੇ ਪ੍ਰੇਤ ਅੜ ਗਿਆ ਤਾਂ ਹੋਰ ਤਕੜਾ ਉਪਾਅ ਕਰਨਾ ਪਵੇਗਾ। ਘਰ ਵਾਲਿਆਂ ਨੇ ਸਾਰੀਆਂ ਮੰਗਾਂ ਮੰਨ ਲਈਆਂ, ਚੰਗੀ ਮੋਟੀ ਰਕਮ ਖਰਚ ਕੀਤੀ। ਜਦੋਂ ਫਿਰ ਵੀ ਲੜਕੀ ਦਾ ਗ੍ਰਹਿ ਨਾ ਉਤਰਿਆ ਤਾਂ ਗੁਰਦੁਆਰੇ ਦੇ ਭਾਈ ਨੂੰ ਬੁਲਾ ਕੇ ਸਲਾਹ ਮਸ਼ਵਰਾ ਕਰਕੇ ਲੜਕੀ ਦਾ ਆਨੰਦ ਕਾਰਜ ਪੂਰਨ ਗੁਰਮਰਿਆਦਾ ਨਾਲ ਇੱਕ ਕਬੂਤਰ ਨਾਲ ਕਰ ਦਿੱਤਾ, ਕਬੂਤਰ ਨਾਲ। ਪੰਡਤ ਜੀ ਨੇ ਭਵਿੱਖਬਾਣੀ ਕੀਤੀ ਸੀ ਕਿ ਲੜਕੀ ਛੇਤੀ ਹੀ ਵਿਧਵਾ ਹੋਣ ਵਾਲੀ ਹੈ। ਆਨੰਦ ਕਾਰਜ ਤੋਂ ਬਾਅਦ ਪਹਿਲਾ ਲਾੜਾ ਕਬੂਤਰ ਸਿੰਘ ਮਾਰ ਦਿੱਤਾ ਗਿਆ। ਪ੍ਰੇਤ ਦਾ ਸਾਇਆ ਕਬੂਤਰ ਦੀ ਬਲੀ ਲੈ ਕੇ ਖਤਮ ਹੋ ਗਿਆ, ਪ੍ਰਵਾਨ ਕਰ ਲਿਆ। ਫਿਰ ਲੜਕੀ ਦਾ ਹੋਰ ਥਾਵੇਂ ਵਿਆਹ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਇਸੇ ਜੋਤਸ਼ੀ ਸੰਤ ਰਾਮ ਦੇ ਆਖੇ ਲੱਗ ਕੇ ਨਾਸਮਝ ਪਰਿਵਾਰ ਨੇ ਆਪਣੇ ਬੇਟੇ ਲਈ ਇੱਕ ਸੁੰਦਰ ਸੁਡੌਲ, ਘਰ ਦੇ ਸਾਰੇ ਕੰਮਾਂ ਵਿੱਚ ਨਿਪੁੰਨ ਬੀਬੀ ਕਬੂਤਰੀ ਕੌਰ ਨੂੰ ਵਿਆਹ ਕੇ ਲਿਆਂਦਾ ਸੀ। ਕਬੂਤਰੀ ਅਤੇ ਨੌਜਵਾਨ ਦਾ ਵਿਆਹ ਗੁਰੂ ਗ੍ਰੰਥ ਸਾਹਿਬ ਦੁਆਲੇ ਪਰਕਰਮਾ ਕਰਕੇ, ਲਾਵਾਂ ਪੜ੍ਹ ਕੇ, ਅਰਦਾਸਾਂ ਸੋਧ ਕੇ, ਹੁਕਮਨਾਮਾ ਲੈ ਕੇ ਪੂਰਨ ਗੁਰਮਰਿਆਦਾ ਨਾਲ ਹੋਇਆ ਸੀ। ਇਹ ਹੈ ਸਿੱਖ ਅਖਵਾਉਣ ਵਾਲਿਆਂ ਦੀ ਹਾਲਤ। ਅਖੌਤੀ ਜਥੇਦਾਰ ਤੇ ਧਰਮ ਮੁਖੀ ਪੰਥ ਨੂੰ ਵੇਚ ਕੇ ਸੁੱਤੇ ਪਏ ਨੇ। ਤੇ ਕੀ ਸਾਡੇ ਸਿੱਖ ਭਾਈਆਂ ਨੂੰ, ਭੈਣਾਂ ਨੂੰ ਇਹ ਜਥੇਦਾਰ ਕਦੀ ਕੋਈ ਮੱਤ ਦੇ ਸਕਣਗੇ? ਜੀ ਨਹੀਂ, ਇਹਨਾਂ ਨੂੰ ਤਾਂ ਆਪ ਹੀ ਮੱਤ ਨਹੀਂ ਆਈ ਅੱਜ ਤੱਕ। ਉਹਨਾਂ ਨੂੰ ਅਜਿਹੇ ਕੰਮ ਹੁੰਦੇ ਨਜ਼ਰ ਹੀ ਨਹੀਂ ਆਉਂਦੇ। ਇਹ ਵੀ ਹਵਾਲਾ ਪੰਜਾਬੀ ਟ੍ਰਿਬਿਊਨ 20/9/2003 ਦੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਹੈ। ਇੱਥੇ ਗੁਰਬਾਣੀ ਦਾ ਇੱਕ ਫਰਮਾਨ ਹੈ, ਗੁਰ ਸਾਖੀ ਜੋਤ ਜਗਾਏ ਦੀਵਾ ਬਾਲਿਆ, ਮਨਮੁਖ ਬਿਨ ਨਾਵੈ ਕੂੜਿਆਰ ਫਿਰੈ ਬੇਤਾਲਿਆ, ਪਸੂ ਮਾਣਸ ਚੰਮ ਪਲੇਟੇ ਅੰਦਰੋਂ ਕਾਲਿਆ, ਸਭੋ ਵਰਤੈ ਸੱਚ ਸੱਚੈ ਸ਼ਬਦ ਨਿਹਾਲਿਆ, ਨਾਨਕ ਨਾਮ ਨਿਧਾਨ ਹੈ ਪੂਰੈ ਗੁਰ ਦਿਖਾਲਿਆ, ਨਾਨਕ ਨਾਮ ਨਿਧਾਨ ਹੈ ਪੂਰੈ ਗੁਰ ਦਿਖਾਲਿਆ। ਕਾਸ਼ ਕਿ ਸਾਨੂੰ ਨਾਮ ਨਿਧਾਨ ਯਾਨੀ ਕਿ ਗੁਰਬਾਣੀ ਦੀ ਸਮਝ ਆ ਜਾਂਦੀ, ਅਸੀਂ ਅਕਲਵੰਦ ਚੰਗੇ ਇਨਸਾਨ ਬਣ ਸਕਦੇ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।